ਜੇ ਕਿਸੇ ਨੂੰ ਕੱਖ ਲੱਗਾ ਹੋਵੇ ਜਾਂ ਸੱਪ ਦਾ ਕਟਿਆ ਹੋਵੇ ਜਾਂ ਹੋਰ ਕੋਈ ਵੀ ਬਿਮਾਰੀ ਹੁੰਦੀ ਹੈ, ਇੱਥੇ ਆਉਂਦਿਆਂ ਹੀ ਠੀਕ ਹੋ ਜਾਂਦੀ ਹੈ। ਤੇ ਇਹ ਵੀ ਸੁਣਿਆ ਹੈ ਕਿ ਜਿਹੜਾ ਸਰੋਵਰ ਇੱਥੇ ਬਣਿਆ ਹੈ, ਉਸ ਵਿੱਚ ਨਾਗ ਮਹਾਰਾਜ ਦੇ ਦਰਸ਼ਨ ਵੀ ਹੁੰਦੇ ਨੇ।
ਜਦੋਂ ਆਉਂਦੇ ਉਦੋਂ ਲੋਕ ਦਰਸ਼ਨ ਕਰਦੇ ਵੀ ਆ, ਉਹ ਹਰ ਵੇਲੇ ਨਹੀਂ ਦਰਸ਼ਨ ਦਿੰਦੇ।
ਇਹ ਬਾਬਾ ਜੀ, ਇੱਥੋਂ ਜਿਹੜੀ ਵਿਭੂਤੀ ਮਿਲਦੀ ਹੈ, ਇਹਦਾ ਕੀ ਇਤਿਹਾਸ ਹੈ? ਤੇ
ਇੱਥੇ ਬਾਬਾ ਨਾਨਕ ਆਇਆ, 9 ਮਹੀਨੇ 26 ਦਿਨ ਰਿਹਾ ਪਿੰਡ ਵਾਲੇ ਗੁਰਦੁਆਰੇ। ਇੱਥੇ ਬਾਬਾ ਨਾਨਕ ਆਉਂਦਾ ਰਿਹਾ। ਇਹ ਟਾਹਲੀ ਜਿਹੜੀ ਦਾਤਣ ਕਰਕੇ ਲਾਈ ਆ, ਜਿਹੜੀ ਸੰਗਤ ਜੋ ਕੱਖ ਲੱਗਾ ਉਹ ਠੀਕ ਹੁੰਦੀ ਆ, ਜਿਨ੍ਹਾਂ ਨੂੰ ਨਹੀਂ ਖੈਰ ਪੈਂਦਾ ਉਹ ਇੱਥੋਂ ਪੈਂਦਾ। ਮਹਾਰਾਜ ਚੜ੍ਹਦੀ ਕਲਾ ਰੱਖੇ।
ਮੈਂ 10 ਸਾਲ ਤੋਂ ਵਾਹਿਗੁਰੂ ਜੀ ਆਉਂਦਾ, ਮੈਨੂੰ ਕੱਖ ਲੱਗਦਾ ਸੀ। ਫਿਰ ਇੱਥੋਂ ਬਾਬੇ ਨਾਨਕ ਦੀ ਕਿਰਪਾ ਹੋਈ, ਇੱਥੋਂ ਅਰਮਾਨ ਆ ਗਿਆ, ਮੈਂ ਛੋਟਾ ਜਿਹਾ ਹੁੰਦਾ।
ਮਨੋਕਾਮਨਾ ਪੂਰੀਆਂ ਹੋਈਆਂ ਇੱਥੇ ਆ ਕੇ?
ਹਾਂਜੀ ਹਾਂਜੀ, ਸਾਰੀਆਂ ਮਨੋਕਾਮਨਾ ਪੂਰੀਆਂ।
ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ ਨਾਗਿਆਨਾ ਸਾਹਿਬ। ਸੋ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਨਜ਼ਦੀਕ ਪੈਂਦੇ ਪਿੰਡ ਦੈਤੋ ਸਰਦਾ ਦੇ ਗੁਰਦੁਆਰਾ ਸ਼੍ਰੀ ਨਾਗਿਆਨਾ ਸਾਹਿਬ ਦਰਸ਼ਨ ਕਰਾਵਾਂਗੇ। ਕਹਿੰਦੇ ਨੇ ਕਿ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਛਾਂ ਕਰਨ ਵਾਲਾ ਨਾਗ ਜੋ ਕਿ ਇੱਥੇ ਬਿਰਾਜਮਾਨ ਹੈ ਅਤੇ ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਜੋ ਸੱਚੇ ਦਿਲੋਂ ਆਉਂਦੇ ਹਨ, ਨਤਮਸਤਕ ਹੁੰਦੇ ਹਨ ਅਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਕੇ ਘਰ ਜਾਂਦੇ ਹਨ। ਤਸਵੀਰਾਂ ਸਾਂਝੀਆਂ ਕਰਾਂਗੇ ਇਸ ਟਾਈਮ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਵਾਸਤੇ ਜੋ ਸੰਗਤਾਂ ਪਹੁੰਚੀਆਂ ਹਨ, ਦੂਰ ਦਰਾਡੋਂ ਸੰਗਤਾਂ ਇੱਥੇ ਆਉਂਦੀਆਂ ਹਨ, ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਹਨ, ਕਿਉਂਕਿ ਗੁਰਦੁਆਰਾ ਸ਼੍ਰੀ ਨਾਗਿਆਨਾ ਸਾਹਿਬ ਕਹਿੰਦੇ ਹਨ ਕਿ ਆਪਣੀਆਂ ਮਨੋਕਾਮਨਾ ਸੱਚੇ ਦਿਲੋਂ ਜੋ ਮੰਗੀਆਂ ਜਾਂਦੀਆਂ ਹਨ, ਉਹ ਪੂਰੀਆਂ ਹੁੰਦੀਆਂ ਹਨ। ਨਾਲ ਹੀ ਦੱਸਿਆ ਜਾਂਦਾ ਹੈ ਕਿ ਇੱਥੇ ਕਿਸੇ ਵੀ ਜੇ ਕਿਸੇ ਨੂੰ ਕੱਖ ਲੱਗਾ ਹੋਵੇ ਜਾਂ ਸੱਪ ਦਾ ਕਟਿਆ ਹੋਵੇ ਜਾਂ ਹੋਰ ਕੋਈ ਵੀ ਬਿਮਾਰੀ ਹੁੰਦੀ ਹੈ, ਇੱਥੇ ਆਉਂਦਿਆਂ ਹੀ ਠੀਕ ਹੋ ਜਾਂਦੀ ਹੈ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ ਨਾਗਿਆਨਾ ਸਾਹਿਬ ਦੇ ਅਤੇ ਤੁਸੀਂ ਦੇਖ ਸਕਦੇ ਹੋ ਕਿ ਮਗਰ ਮੇਰੇ ਟਾਹਲੀ ਸਾਹਿਬ ਹੈ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆਏ ਸਨ ਅਤੇ ਦਾਤਣ ਕਰਦੇ ਕਰਦੇ ਇੱਥੇ ਟਾਹਲੀ ਬੀਜ ਗਏ ਹਨ, ਜਿੱਥੇ ਟਾਹਲੀ ਸਾਹਿਬ ਥੜਾ ਵੀ ਬਣਿਆ ਹੋਇਆ ਹੈ। ਸੋ ਗੱਲਬਾਤ ਵੀ ਕਰਾਂਗੇ ਆਪਾਂ ਇੱਥੇ ਸੇਵਾਦਾਰਾਂ ਨਾਲ ਕਿ ਕਿੰਨਾ ਕੁ ਇਤਿਹਾਸ ਹੈ ਇੱਥੇ, ਕੀ ਕਹਿੰਦੇ ਹਨ ਕਿ ਨਾਗਿਆਨਾ ਸਾਹਿਬ ਗੁਰਦੁਆਰਾ ਕਿਉਂ ਪਿਆ। ਸਤਿ ਸ਼੍ਰੀ ਅਕਾਲ ਬਾਬਾ ਜੀ। ਇਹ ਬਾਬਾ ਜੀ, ਇੱਥੇ ਗੁਰਦੁਆਰਾ ਨਾਗਿਆਨਾ ਸਾਹਿਬ ਦਾ ਤੇ ਇਤਿਹਾਸ ਦੱਸੋ ਸਾਡੇ ਸੰਗਤਾਂ ਨੂੰ, ਕੀ ਇਤਿਹਾਸ ਹੈ?
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਆਪਣੀ ਉਦਾਸੀ ਸਮੇਂ ਇੱਥੇ ਆਏ ਹਨ, ਭਗਤੀ ਕੀਤੀ ਉਹਨਾਂ ਨੇ ਪਿੰਡ ਦੇ ਵਿੱਚ ਬਹਿ ਕੇ, ਤੇ ਨਾਗ ਦੇਵਤਾ ਜਿਹੜਾ ਉਹਨਾਂ ਦੇ ਪਿੱਛੇ ਪਿੱਛੇ ਆ ਗਿਆ। ਤੇ ਨਾਗ ਦੇਵਤਾ ਨੇ ਆਪਣੀ ਮੁਕਤੀ ਵਾਸਤੇ ਗੁਰੂ ਨਾਨਕ ਪਾਤਸ਼ਾਹ ਨੂੰ ਅਰਜ਼ ਕੀਤੀ ਵੀ ਪਾਤਸ਼ਾਹ ਮੇਰੀ ਵੀ ਮੁਕਤੀ ਕਰੋ। ਗੁਰੂ ਨਾਨਕ ਪਾਤਸ਼ਾਹ ਨੇ ਫਿਰ ਵਰ ਦਿੱਤਾ ਵੀ ਤੁਸੀਂ ਐਸੇ ਸਥਾਨ ਦੇ ਉੱਤੇ ਰਹਿਣਾ ਵਾ, ਤੁਸੀਂ ਇੱਥੇ ਲੋਕਾਂ ਦੀ ਜਿਹੜੀ ਆ ਸੇਵਾ ਜਿਹੜੀ ਆ ਉਹ ਕਰਨੀ ਆ, ਕਬੂਲ ਕਰਨੀ ਆ। ਲੋਕਾਂ ਨੂੰ ਜੋ ਕੱਖ ਲੱਗਦਾ ਵਾ ਉਹਨਾਂ ਨੂੰ ਆਰਾਮ ਆਉਂਦਾ, ਜਿਹੜੇ ਇੱਥੇ ਸੇਵਾ ਆਪਣੀ ਭਾਵਨਾ ਨਾਲ ਕਰਦੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਤੋਂ ਬਾਅਦ 'ਚ ਜਿਹੜਾ ਦੇਵਤਾ ਵਾ ਉਹਦੀ ਛਾਂ ਵਾਸਤੇ ਦਾਤਣ ਕਰਕੇ ਤੇ ਟਾਹਲੀ ਜਿਹੜੀ ਇੱਥੇ ਲਾਤੀ ਆ, ਤੇ ਉਹ ਇਸ ਵੇਲੇ ਕਿੱਡਾ ਵੱਡਾ ਮਹਾਰਾਜ ਦਾ ਰੁੱਖ ਬਣ ਗਿਆ ਵਾ ਤੇ ਉਹਨਾਂ ਦੀ ਇੱਕ ਬੜੀ ਤਗੜੀ ਨਿਸ਼ਾਨੀ ਆ। ਤੇ ਇਹ ਮਹਾਰਾਜ ਦੀ ਬੜੀ ਸੱਚੀ ਪਾਤਸ਼ਾਹ ਦੀ ਬੜੀ ਕਿਰਪਾ ਵਾ। ਔਰ ਜਿਹਨੂੰ ਕੱਖ ਵੀ ਇੱਥੇ ਲੱਗਦਾ ਤੇ ਪਿੱਛੋਂ ਆਪਣੇ ਭਭੂਤੀ ਲਵੇ, ਆਪਣੇ ਜੋ ਮਰਿਆਦਾ ਅਨੁਸਾਰ ਦੱਸਿਆ ਜਾਂਦਾ ਉਸ ਤਰ੍ਹਾਂ ਕਰੇ, ਐਤਵਾਰ ਦੇ ਐਤਵਾਰ ਇੱਥੇ ਆ ਕੇ ਸੇਵਾ ਕਰਨ ਔਰ ਇਸ਼ਨਾਨ ਪਾਣੀ ਕਰੇ ਉਹਨੂੰ ਉਸ।
ਜੀ ਬਾਬਾ ਜੀ, ਇੱਥੇ ਇਹ ਵੀ ਸੁਣਿਆ ਹੈ ਕਿ ਜਿਹੜਾ ਸਰੋਵਰ ਇੱਥੇ ਬਣਿਆ ਹੈ ਉਸ ਵਿੱਚ ਨਾਗ ਮਹਾਰਾਜ ਦੇ ਦਰਸ਼ਨ ਵੀ ਹੁੰਦੇ ਨੇ।
ਉਹ ਮਹਾਰਾਜ ਸੱਚੇ ਪਾਤਸ਼ਾਹ ਦੀ ਉਹਦੀ ਕਿਰਪਾ, ਜਦੋਂ ਆਉਂਦੇ ਆ ਉਦੋਂ ਲੋਕ ਦਰਸ਼ਨ ਕਰਦੇ ਵੀ ਆ। ਉਹ ਹਰ ਵੇਲੇ ਨਹੀਂ ਦਰਸ਼ਨ ਦਿੰਦੇ, ਉਹ ਜਦੋਂ ਦਰਸ਼ਨ ਹੁੰਦੇ ਆ ਕਈਆਂ ਨੂੰ ਜਦੋਂ ਹੁੰਦੇ ਨੇ, ਪਰ ਉਹ ਕਿਰਪਾ ਵਾਲੇ ਸੰਤ ਹੁੰਦੇ ਨੇ।
ਮਤਲਬ ਇਹ ਗੱਲ ਕਿੰਨੀ ਕੁ ਸੱਚਾਈ ਹੈ, ਕਿੰਨੀ ਕੁ ਸੱਚ ਹੈ ਵੀ ਦਰਸ਼ਨ ਹੁੰਦੇ ਨਾਗ ਦੇਵਤਾ ਜੀ ਦੇ ਜਦੋਂ ਇੱਥੇ ਕਿਸੇ ਭਾਗਾਂ ਵਾਲੇ ਨੂੰ ਹੁੰਦੇ ਨੇ?
ਇਹ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਵਾ, ਜਿਹਦੀਆਂ ਅੱਖਾਂ ਵੇਖਣ ਵਾਲੀਆਂ ਉਹ ਵੇਖ ਸਕਦਾ ਵਾ। ਬਾਕੀ ਇੱਥੇ ਅਪਾਰ ਕਿਰਪਾ ਵਾ, ਜਿਹੜਾ ਇੱਥੇ ਮਨੋਂ ਤਨੋਂ ਹੋ ਕੇ ਇੱਥੇ ਸੇਵਾ ਕਰਦਾ ਹੈ, ਆਪਣੇ ਆਉਂਦਾ ਹੈ ਇੱਥੇ ਸੱਚੇ ਮਨ ਨਾਲ, ਉਹਦੀ ਮਰਿਆਦਾ ਪੂਰੀ ਹੁੰਦੀ ਆ। ਇੱਥੋਂ ਕੋਈ ਵੀ ਖਾਲੀ ਨਹੀਂ ਮੁੜ ਕੇ ਜਾਂਦਾ। ਇਹ ਬੜੀ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਵਾ। ਇਹ ਬੰਦਾ ਜਿਹੜਾ ਮਰਜ਼ੀ ਇਸ ਨੂੰ ਅਜ਼ਮਾ ਕੇ ਵੇਖ ਲੇ ਤੇ ਇਸੇ ਤਰ੍ਹਾਂ ਹੀ ਹੁੰਦਾ ਹੈ। ਇਹ ਬਹੁਤ ਮਹਾਰਾਜ ਦੀ ਕਿਰਪਾ ਹੈ ਇੱਥੇ, ਤੇ ਇੱਥੇ ਆ ਕੇ ਆਪਣਾ ਜੀਵਨ ਸਫਲ ਕਰੋ। ਇਹ
ਜੀ ਜੀ ਬਿਲਕੁਲ। ਇਹ ਸਨ ਸਾਡੇ ਨਾਲ ਸੇਵਾਦਾਰ ਸਾਹਿਬ ਜਿਨ੍ਹਾਂ ਨੇ ਦੱਸਿਆ ਵੀ ਨਾਗੀਆਣਾ ਸਾਹਿਬ ਗੁਰਦੁਆਰਾ ਸਾਹਿਬ ਸੰਗਤਾਂ ਆਉਂਦੀਆਂ ਨੇ ਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਜਿਨ੍ਹਾਂ ਨੂੰ ਕੱਖ ਲੱਗਾ ਹੋਏ ਜਾਂ ਕੋਈ ਨਾਗ ਦਾ ਕੱਟਿਆ ਹੋਵੇ ਜਾਂ ਹੋਰ ਕੋਈ ਬਿਮਾਰੀ ਹੁੰਦੀਆਂ ਨੇ, ਇੱਥੇ ਸਰੋਵਰ ਦਰਸ਼ਨ ਕਰਕੇ ਅਤੇ ਜੋ ਵੀ ਇੱਥੇ ਨਿਯਮ ਬਣੇ ਹਨ ਉਹਨੂੰ ਪੂਰਾ ਕਰਦਾ ਹੈ ਤੇ ਉਹ ਆਪਣਾ ਸਹੀ ਤੰਦਰੁਸਤੀ ਪਾਉਂਦਾ ਹੈ। ਸੋ ਅੱਗੇ ਵੀ ਤੁਹਾਨੂੰ ਦਿਖਾਉਂਦੇ ਆਪਾਂ, ਦਰਸ਼ਨ ਵੀ ਕਰਾਵਾਂਗੇ ਇੱਥੇ ਗੁਰਦੁਆਰਾ ਸਾਹਿਬ ਦੇ, ਨਾਗੀਆਣਾ ਸਾਹਿਬ ਦੇ, ਅਤੇ ਹੋਰ ਵੀ ਇੱਥੇ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕਹਿੰਦੀਆਂ ਹਨ ਸੰਗਤਾਂ, ਕਿਉਂਕਿ ਇੱਥੇ ਕਹਿੰਦੇ ਜਿਹੜਾ ਵੀ ਆਉਂਦੇ ਹਨ ਇੱਥੇ ਨਾਗ ਦਾ ਕੱਟਿਆ ਜਾਂ ਕਿ ਫਿਰ ਕਿਸੇ ਨੂੰ ਲੱਗਾ ਹੋਵੇ ਕਿ ਕੱਖ ਲੱਗਾ ਹੈ, ਉਸ ਦੀ ਇਸ ਥਾਂ ਤੋਂ ਵਿਭੂਤੀ ਲੈ ਕੇ ਨਿਯਮ ਦੇ ਅਨੁਸਾਰ ਖਾਧੀ ਜਾਵੇ ਤਾਂ ਉਹ ਠੀਕ ਹੋ ਜਾਂਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਕਿਸ ਤਰ੍ਹਾਂ ਇੱਥੋਂ ਵਿਭੂਤੀ ਲੈ ਕੇ ਖਾਧੀ ਜਾਂਦੀ ਹੈ ਅਤੇ ਜੋ ਕੱਖ ਲੱਗਾ ਹੋਏ ਜਾਂ ਕੋਈ ਵੀ ਬਿਮਾਰੀ ਹੁੰਦੀ ਹੈ, ਉਹ ਠੀਕ ਹੋ ਜਾਂਦੀ ਹੈ। ਸੋ ਗੱਲਬਾਤ ਵੀ ਕਰਦੇ ਹਾਂ ਬਾਬਾ ਜੀ ਨਾਲ ਕਿ ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਇਹ ਬਾਬਾ ਜੀ, ਇੱਥੋਂ ਜਿਹੜੀ ਵਿਭੂਤੀ ਮਿਲਦੀ ਹੈ, ਇਹਦਾ ਕੀ ਇਤਿਹਾਸ ਹੈ ਤੇ ਕੀ ਕੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਠੀਕ ਹੁੰਦੀਆਂ?
ਇੱਥੇ ਬਾਬਾ ਨਾਨਕ ਆਇਆ, 9 ਮਹੀਨੇ 26 ਦਿਨ ਰਿਹਾ ਪਿੰਡ ਵਾਲੇ ਗੁਰਦੁਆਰੇ। ਇੱਥੇ ਬਾਬਾ ਨਾਨਕ ਆਉਂਦਾ ਰਿਹਾ। ਇਹ ਟਾਹਲੀ ਜਿਹੜੀ ਦਾਤਨ ਕਰਕੇ ਲਾਈ ਆ, ਜਿਹੜੀ ਸੰਗਤ ਜੋ ਕੱਖ ਲੱਗਾ ਉਹ ਠੀਕ ਹੁੰਦੀ ਆ, ਜਿਨ੍ਹਾਂ ਨੂੰ ਨਹੀਂ ਖੈਰ ਪੈਂਦਾ ਉਹ ਇੱਥੋਂ ਪੈਂਦਾ। ਮਹਾਰਾਜ ਚੜ੍ਹਦੀ ਕਲਾ ਰੱਖੇ, ਸਭ ਦਾ ਭਲਾ ਕਰੇ।
ਬਾਬਾ ਜੀ, ਅੱਗੇ ਤੁਸੀਂ ਆੜੇ ਆ ਰੱਖੇ ਨੇ, ਛੱਲੇ ਰੱਖੇ ਨੇ ਨਾਗ ਦੇਵਤਾ ਜੀ ਦੇ, ਇਹਦਾ ਕੀ ਆ ਜਿਹੜੇ ਰੱਖੇ ਨੇ?
ਹਾਂਜੀ, ਇਹ ਚੜਾਉਂਦੇ ਆ, ਇਹ ਚੜਾਉਂਦੇ ਆ, ਜਿਹਨੇ ਸੁੱਖਣਾ ਉਹਨਾਂ ਚੜਾਉਂਦੇ ਆ, ਮਹਾਰਾਜ ਪੂਰੀ ਕਰਦਾ। ਬਹੁਤ ਬਹੁਤ ਵਧਾਈ ਹੋਵੇ ਤੇ ਮਹਾਰਾਜ ਜਿਹੜਾ ਸੁਣੇ ਮਹਾਰਾਜ ਸੁੱਖ ਪਾਵੇ ਬਾਬੇ।
ਬਿਲਕੁਲ ਜੀ, ਇੱਥੇ ਕਹਿੰਦੇ ਜਿਹੜਾ ਆਉਂਦਾ ਹੈ ਸੁਖਨਾ ਲੈ ਕੇ ਆਉਂਦਾ ਹੈ, ਉਹਦੀਆਂ ਸੁਖਨਾ ਪੂਰੀਆਂ ਹੁੰਦੀਆਂ ਹਨ। ਜਿਹੜਾ ਬਿਮਾਰੀ ਤੋਂ ਪੀੜਤ ਵੀ ਆਉਂਦਾ ਹੈ, ਉਹਦੀਆਂ ਬਿਮਾਰੀਆਂ ਵੀ ਜਿਹੜੀਆਂ ਹਨ ਦੂਰ ਹੁੰਦੀਆਂ ਹਨ, ਕਿਉਂਕਿ ਇੱਥੇ ਗੁਰੂ ਨਾਨਕ ਪਾਤਸ਼ਾਹੀ ਦੇ ਜਿਹੜੇ ਨਾਗ ਨੇ ਛਾਂ ਦਿੱਤੀ ਸੀ, ਉਹ ਇੱਥੇ ਬਿਰਾਜਮਾਨ ਹਨ ਅਤੇ ਲੋਕਾਂ ਦੀਆਂ ਮਨੋ ਆਪਣੇ ਕਾਮਨਾਵਾਂ ਪੂਰੀਆਂ ਕਰਦੇ ਹਨ। ਸੋ ਸ਼ਰਧਾ ਨਾਲ ਇੱਥੇ ਸੰਗਤਾਂ ਆਉਂਦੀਆਂ ਹਨ ਅਤੇ ਆਪਣਾ ਮਨੋਕਾਮਨਾ ਪੂਰੀਆਂ ਕਰਦੀਆਂ ਹਨ। ਸੋ ਗੱਲਬਾਤ ਵੀ ਕਰਾਂਗੇ ਇੱਥੇ ਜਿਹੜੇ ਸ਼ਰਧਾਲੂ ਆਏ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਵਾਹਿਗੁਰੂ ਜੀ।
ਕਿੱਥੋਂ ਆਏ ਜੀ?
ਅਸੀਂ ਪਿੰਡ ਧਾਰਨਾ ਤੋਂ ਆਏ ਹਾਂ, ਜੰਡਿਆਲੇ ਲਾਗੋਂ।
ਜੰਡਿਆਲੇ ਲਾਗੋਂ। ਅੱਗੇ ਵੀ ਆਏ ਕੋਈ ਪਹਿਲੀ ਵਾਰੀ ਆਏ ਜੀ?
ਨਹੀਂ, ਅੱਗੇ ਵੀ ਆਏ ਹਾਂ ਵਾਹਿਗੁਰੂ। ਮੈਂ 10 ਸਾਲ ਤੋਂ ਵਾਹਿਗੁਰੂ ਜੀ ਆਉਂਦਾ, ਮੈਨੂੰ ਕੱਖ ਲੱਗਦਾ ਸੀ।
ਕਿ
ਫਿਰ ਇੱਥੋਂ ਬਾਬੇ ਨਾਨਕ ਦੀ ਕਿਰਪਾ ਹੋਈ, ਇੱਥੋਂ ਰਮਾਨ ਆ ਗਿਆ। ਮੈਂ ਛੋਟਾ ਜਿਹਾ ਹੁੰਦਾ ਉਦੋਂ ਇਹੋ ਜਿਹਾ ਕਮਰਾ ਹੁੰਦਾ ਸੀ ਬਾਬਾ ਜੀ। ਹੁਣ ਤੇ ਬਾਬੇ ਜੀ ਨਾਨਕ ਦੀ ਕਿਰਪਾ ਹੋ ਗਈ, ਹੁਣ ਤੇ ਪਤਾ ਨਹੀਂ ਲੱਗਦਾ।
ਸੰਗਤਾਂ ਦੀ ਕਿਰਪਾ ਹੋ ਗਈ, ਨਾਨਕ ਦੀ ਕਿਰਪਾ ਹੋ ਗਈ ਹੈ ਕਿ ਬਹੁਤ ਵਧੀਆ ਗੁਰਦੁਆਰਾ ਬਣ ਗਿਆ।
ਹਾਂਜੀ ਹਾਂਜੀ, ਉਦੋਂ ਸੰਗਤਾਂ ਵੀ ਅਜੇ ਘੱਟ ਚੱਲਦੀਆਂ ਸੀ, ਹੁਣ ਤੇ ਸੰਗਤਾਂ ਦਾ ਪਤਾ ਨਹੀਂ ਲੱਗਣਾ ਹੁੰਦਾ, ਲਾਈਨਾਂ ਲੱਗਣ ਡੀਆਂ ਵਾਹਿਗੁਰੂ।
ਹੋਰ ਤੁਹਾਨੂੰ ਕੱਖ ਲੱਗਾ ਸੀ ਤਾਂ ਹੁਣ ਪ੍ਰੋਪਰ ਠੀਕ ਹੋ ਗਏ ਹੋ?
ਹਾਂਜੀ, ਬਿਲਕੁਲ ਠੀਕ, ਉਦੋਂ ਬਾਅਦ ਨਹੀਂ ਲੱਗਾ। ਹਾਂਜੀ।
ਜੀ ਬਿਲਕੁਲ ਜੀ, ਇਹ ਉਹ ਸ਼ਰਧਾਲੂ ਨੇ ਜਿਹੜੇ ਕਿ ਇੱਥੋਂ ਠੀਕ ਹੋਏ ਨੇ, ਕੱਖ ਲੱਗਾ ਸੀ ਅਤੇ ਇੱਥੋਂ ਵਿਭੂਤੀ ਖਾਧੀ ਗਈ ਹੈ ਤੇ ਨਿਯਮ ਅਨੁਸਾਰ ਜੋ ਕਿ ਇਸ਼ਨਾਨ ਵੀ ਕੀਤਾ ਗਿਆ ਤੇ ਅੱਜ ਠੀਕ ਹੋ ਗਏ ਨੇ। ਹੋਰ ਵੀ ਸਾਡੇ ਨਾਲ ਸ਼ਰਧਾਲੂ ਮੌਜੂਦ ਨੇ, ਗੱਲ ਕਰਦੇ ਹੋਏ ਨਾ। ਸਤਿ ਸ਼੍ਰੀ ਅਕਾਲ ਵੀਰ ਜੀ। ਜੀ ਨਾਮ ਕੀ ਜੀ ਆਪਣਾ?
ਸੁਖਮਨਦੀਪ ਸਿੰਘ।
ਕਿੱਥੋਂ ਆਏ ਜੀ?
ਤਰਸਿੱਕੇ ਤੋਂ।
ਪਹਿਲੇ ਵਾਰੀ ਆਏ ਹੋ ਕਿ ਪਹਿਲਾਂ ਅੱਗੇ ਵੀ ਆਉਂਦੇ ਹੋ?
ਨਹੀਂ, ਅੱਗੇ ਵੀ ਆਉਂਦਾ।
ਮਨੋਕਾਮਨਾ ਪੂਰੀਆਂ ਹੋਈਆਂ ਇੱਥੇ ਆ ਕੇ?
ਹਾਂਜੀ ਹਾਂਜੀ, ਸਾਰੀਆਂ ਮਨੋਕਾਮਨਾ ਪੂਰੀਆਂ।
ਕਿਹੜੀ ਕਿਹੜੀ ਮਨੋਕਾਮਨਾ ਪੂਰੀ ਹੋਈ ਦੱਸੋਗੇ?
ਮਨੋਕਾਮਨਾ ਤਾਂ ਇੱਦਾਂ ਹੀ ਆ, ਜੋ ਸ਼ਰਧਾ ਮੰਨ ਲਓ ਮਨ 'ਚ ਲੈ ਕੇ ਆਉਂਦੇ ਹੋ।
ਮੈਂ ਜਿਹੜੀਆਂ ਪੂਰੀਆਂ ਹੋ ਗਈਆਂ ਉਹ ਦੱਸ ਦਿਓ।
ਪੂਰੀਆਂ ਤਾਂ ਚਲੋ ਸਾਰੀਆਂ ਹੀ ਹੋਈਆਂ ਹੋਣਗੇ।
ਜੀ ਬਿਲਕੁਲ, ਮੁੰਡਾ ਇਹ ਸ਼ਰਮਾਉਂਦਾ, ਮਨੋਕਾਮਨਾ ਪੂਰੀਆਂ ਹੋਈਆਂ ਤੇ ਇੱਥੇ ਆਉਂਦੇ ਨੇ। ਸੋ ਇੱਥੇ ਜਿਹੜੇ ਆਏ ਨੇ ਸ਼ਰਧਾਲੂ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਕਿੱਥੋਂ ਆਏ ਜੀ?
ਨਾਗਿਆਣੇ।
ਹਾਂਜੀ?
ਨਾਗਿਆਣੇ ਉਦੋਂ।
ਇੱਥੋਂ ਹੀ ਆਏ ਜੀ। ਇਹਦਾ ਮਤਲਬ ਫਿਰ ਤੁਸੀਂ ਕਾਫੀ ਟਾਈਮ ਤੇ ਆਉਂਦੇ ਹੋਵੋਗੇ?
ਹਾਂਜੀ।
ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਤੁਹਾਡੀਆਂ?
ਨਹੀਂ।
ਸੁੱਖੀਆਂ ਮਨੋਕਾਮਨਾ?
ਹਾਂਜੀ।
ਹਾਂਜੀ। ਕਹਿੰਦੇ ਆ ਵੀ ਇੱਥੇ ਜਿਹੜੇ ਕੱਖ ਲੱਗੇ ਹਨ ਜਾਂ ਜਿਹੜੇ ਮਤਲਬ ਨਾਗ ਦਾ ਕੱਟਿਆ ਹੋਇਆ ਜਾਂ ਹੋਰ ਵੀ ਕਈ ਬਿਮਾਰੀਆਂ ਹੋਣ ਤਾਂ ਇੱਥੋਂ ਆ ਕੇ ਵਿਭੂਤੀ ਖਾਧੀ ਹੈ ਤੇ ਬੰਦਾ ਠੀਕ ਹੋ ਜਾਂਦਾ।
ਹਾਂਜੀ, ਰੱਖ ਖਾਂਦੀ।
ਹੋ ਜਾਂਦਾ ਜੀ, ਪਰ ਮਨ 'ਚ ਸ਼ਰਧਾ ਹੋਣੀ ਚਾਹੀਦੀ ਹੈ।
ਹਾਂਜੀ।
ਜੀ ਬਿਲਕੁਲ। ਸੋ ਸਾਡੇ ਨਾਲ ਸ਼ਰਧਾਲੂ ਵੀ ਮੌਜੂਦ ਸਨ, ਬਾਬਾ ਜੀ ਨਾਲ ਵੀ ਗੱਲ ਕੀਤੀ, ਸੇਵਾਦਾਰ ਨਾਲ ਵੀ ਗੱਲ ਕੀਤੀ ਆ। ਸੋ ਉਹਨਾਂ ਦਾ ਵੀ ਕਹਿਣਾ ਹੈ ਕਿ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ, ਸੱਚੀ ਸ਼ਰਧਾ ਨਾਲ ਜੋ ਆਉਂਦਾ ਹੈ ਅਤੇ ਨਮਸਤਕ ਹੁੰਦਾ ਹੈ, ਵਿਭੂਤੀ ਛਕਦਾ ਹੈ ਜਾਂ ਫਿਰ ਇਸ਼ਨਾਨ ਵੀ ਕਰਦੇ ਹਨ ਤੇ ਇੱਥੇ ਨਾਗੀਨਾ ਸਾਹਿਬ ਜਿਹੜੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ ਅਤੇ ਲੋਕੀ ਆਉਂਦੇ ਵੀ ਹਨ, ਦੂਰ ਦਰਾਡੋਂ ਲੋਕੀ ਆਉਂਦੇ ਹਨ ਆਪਣੀ ਮਨੋਕਾਮਨਾ ਪੂਰੀਆਂ ਲੈ ਕੇ। ਸੋ ਜਿਸ ਕਿਸੇ ਨੂੰ ਇਹੋ ਜਿਹੀ ਪਰੇਸ਼ਾਨੀ ਆਉਂਦੀ ਹੈ, ਉਹ ਇੱਥੇ ਜ਼ਰੂਰ ਆ ਕੇ ਨਮਸਤਕ ਹੋਵੇ, ਵਿਭੂਤੀ ਖਾਵੇ ਅਤੇ 9 ਬਰ 9 ਇਨਸਾਨ ਹੋ ਜਾਂਦਾ ਹੈ।